ਆਇਤ ਤੋਂ ਲੈ ਕੇ 20 ਆਇਤ ਵਿੱਚ ਅਸੀਂ ਪੜ੍ਹਦੇ ਹਾਂ ਕਿ ਕਿਵੇਂ ਜੇ ਸਾਡੇ ਵਿੱਚ ਕੋਈ ਪਾਪ 'ਚ ਡਿੱਗ ਜਾਂਦਾ ਹੈ ਕਲੀਸਿਆ ਦੇ ਵਿੱਚ, ਤੇ ਸਾਡੀ ਰਿਸਪੌਂਸਿਬਿਲਿਟੀ ਕੀ ਹੁੰਦੀ ਹੈ ਉਸ ਵਿਸ਼ਵਾਸੀ ਦੇ ਪ੍ਰਤੀ। ਜੇ ਉਹ ਪਾਪ 'ਚ ਡਿੱਗਦਾ ਹੈ ਤੇ ਜੇ ਸਾਨੂੰ ਪਤਾ ਲੱਗਦਾ ਹੈ, ਸਾਨੂੰ ਉਸ ਨਾਲ ਗੱਲ ਕਰਨ ਦੀ ਲੋੜ ਹੁੰਦੀ ਹੈ, ਪ੍ਰਾਰਥਨਾ ਕਰਨ ਦੀ ਲੋੜ ਹੁੰਦੀ ਹੈ ਅਤੇ ਦੱਸਣ ਦੀ ਲੋੜ ਹੁੰਦੀ ਹੈ ਕਿ ਤੂੰ ਪਾਪ ਤੋਂ ਤੌਬਾ ਕਰਕੇ ਵਾਪਸ ਪ੍ਰਭੂ ਦੇ ਕੋਲ ਆ ਜਾ। ਤੇ ਜੇ ਉਹ ਇਨਸਾਨ ਨਹੀਂ ਸੁਣਦਾ ਗੱਲ, ਫਿਰ ਅਸੀਂ ਦੋ ਜਾਂ ਤਿੰਨ ਚਰਚ ਦੇ ਜੋ ਲੋਕ ਹੁੰਦੇ ਹਨ, ਕਲੀਸਿਆ ਦੇ ਲੋਕ ਹੁੰਦੇ ਹਨ, ਚਰਚ ਮੈਂਬਰ, ਅਸੀਂ ਉਹਨਾਂ ਨੂੰ ਲੈ ਕੇ ਜਾਂਦੇ ਹਾਂ ਆਪਣੇ ਨਾਲ, ਤੇ ਸ਼ਾਇਦ ਜੇ ਉਹ ਸਾਡੀ ਗੱਲ ਨਹੀਂ ਮੰਨਦਾ ਜਾਂ ਮੰਨਦੀ, ਉਹ ਸਾਡੇ ਵਿਸ਼ਵਾਸੀ ਭਾਈ ਭੈਣਾਂ ਦੀ ਗੱਲ ਮੰਨ ਜਾਵੇ। ਜੇ ਇੱਦਾਂ ਵੀ ਨਹੀਂ ਹੁੰਦਾ, ਫਿਰ ਪ੍ਰਭੂ ਕਹਿੰਦਾ ਹੈ ਕਿ ਪੂਰੀ ਕਲੀਸਿਆ ਨੂੰ ਉਸ ਦੇ ਕੋਲ ਲੈ ਕੇ ਜਾਓ, ਜਾਣੀ ਕਿ ਉਸ ਦਾ ਨਾਂ ਸਾਰੀ ਕਲੀਸਿਆ ਨੂੰ ਦੱਸ ਦਿਓ ਤਾਂ ਕਿ ਕਲੀਸਿਆ ਉਹਦੇ ਲਈ ਪ੍ਰਾਰਥਨਾ ਕਰ ਸਕੇ। ਅਤੇ ਜੇ ਉਹ ਵਿਸ਼ਵਾਸੀ, ਜੇ ਉਹ ਤੌਬਾ ਨਹੀਂ ਕਰਦਾ, ਤੇ ਫਿਰ ਉਹ ਸਾਡੇ ਚਰਚ ਦਾ ਹਿੱਸਾ ਨਹੀਂ ਹੋ ਸਕਦਾ, ਸਾਡੀ ਕਲੀਸਿਆ ਦਾ ਹਿੱਸਾ ਨਹੀਂ ਹੋ ਸਕਦਾ। ਤੇ ਜਦੋਂ ਪ੍ਰਭੂ ਯਿਸੂ ਮਸੀਹ ਕਹਿੰਦਾ ਹੈ ਜੋ ਤੁਸੀਂ ਇੱਥੇ ਬੰਨੋਗੇ ਉਹ ਸਵਰਗ 'ਚ ਬੰਨਿਆ ਜਾਵੇਗਾ ਤੇ ਜੋ ਤੁਸੀਂ ਇੱਥੇ ਖੋਲ੍ਹੋਗੇ ਉਹ ਸਵਰਗ ਵਿੱਚ ਖੋਲ੍ਹਿਆ ਜਾਵੇਗਾ, ਉਸ ਦਾ ਮਤਲਬ ਇਹ ਹੈ ਕਿ ਜਿਹੜੀ ਚਰਚ ਮੈਂਬਰਸ਼ਿਪ ਹੈ, ਜੇ ਸਾਡੇ ਦਰਮਿਆਨ ਇੱਦਾਂ ਦਾ ਕੋਈ ਇਨਸਾਨ ਆਉਂਦਾ ਹੈ ਜੋ ਕਿ ਸਹੀ ਚੱਲਦਾ ਸੀ ਖੁਦਾਵੰਦ ਦੇ ਨਾਲ ਤੇ ਹੁਣ ਨਹੀਂ ਚੱਲਦਾ, ਅਤੇ ਕਿਉਂਕਿ ਉਹ ਪਾਪ 'ਚ ਫਸ ਗਿਆ ਤੇ ਉਹ ਪਾਪ ਦੇ ਵਿੱਚ ਫਸੇ ਹੋਣ ਕਰਕੇ ਸਾਰੀ ਕਲੀਸਿਆ ਦੇ ਵਿੱਚ ਵੀ ਇੱਕ ਭੰਗ ਪੈ ਰਹੀ ਹੈ, ਸਾਰੀ ਕਲੀਸਿਆ ਵੀ ਇੱਕ ਤਰ੍ਹਾਂ ਖਰਾਬ ਹੋ ਰਹੀ ਹੈ। ਇਸ ਕਰਕੇ ਪ੍ਰਭੂ ਕਹਿੰਦਾ ਕਿ ਉਹ ਇਨਸਾਨ ਨੂੰ ਤੁਸੀਂ ਸੁਧਾਰੋ। ਜੇ ਉਹ ਨਹੀਂ ਸੁਧਰਦਾ ਫਿਰ ਉਹ ਬੇਸ਼ੱਕ ਚਰਚ ਛੱਡ ਕੇ ਚਲਿਆ ਜਾਵੇ, ਕਿਉਂਕਿ ਉਹ ਹੁਣ ਇੱਕ ਅਣਵਿਸ਼ਵਾਸੀ ਵਾਂਗੂ ਤੇ ਕਿ ਉਹ ਹੁਣ ਇੱਕ ਅਣਵਿਸ਼ਵਾਸੀ ਵਾਂਗੂ ਜੀਵਨ ਜੀ ਰਿਹਾ ਹੈ। ਤੇ ਸਾਡਾ ਕੰਮ ਉਹ ਹੁੰਦਾ ਹੈ ਜੋ ਅਸੀਂ ਹਰ ਇੱਕ ਅਣਵਿਸ਼ਵਾਸੀਆਂ ਨਾਲ ਕਰਦੇ ਹਾਂ, ਉਹਨਾਂ ਨੂੰ ਅਸੀਂ ਖੁਸ਼ਖਬਰੀ ਦਾ ਪ੍ਰਚਾਰ ਕਰਦੇ ਹਾਂ। ਹਾਲਾਂਕਿ ਜੋ ਇਨਸਾਨ ਪਾਪ 'ਚ ਫਸ ਗਿਆ ਤੇ ਤੌਬਾ ਨਹੀਂ ਕਰਦਾ ਚਰਚ ਵਿੱਚ, ਕਲੀਸਿਆ ਦੇ ਵਿੱਚ, ਫਿਰ ਉਹ ਕੀ ਚਰਚ ਨੂੰ ਛੱਡ ਕੇ ਚਲਾ ਜਾਂਦਾ ਹੈ। ਪਰ ਜੇ ਉਹ ਵਾਪਸ ਆਉਂਦਾ ਹੈ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਉਹਨੂੰ ਅਪਣਾ ਲਈਏ। ਇਸ ਕਰਕੇ ਪ੍ਰਭੂ ਕਹਿੰਦਾ ਹੈ ਕਿ ਜੋ ਤੁਸੀਂ ਧਰਤੀ ਉੱਤੇ ਬੰਨੋਗੇ ਉਹ ਸਵਰਗ ਵਿੱਚ ਵੀ ਬੰਨਿਆ ਜਾਵੇਗਾ, ਜੋ ਤੁਸੀਂ ਧਰਤੀ 'ਤੇ ਖੋਲ੍ਹੋਗੇ ਉਹ ਸਵਰਗ ਵਿੱਚ ਵੀ ਖੋਲ੍ਹਿਆ ਜਾਵੇਗਾ। ਅਤੇ ਫਿਰ ਉਹ ਕਹਿੰਦਾ ਹੈ ਕਿ ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਚ ਇਕੱਠੇ ਹੁੰਦੇ ਹਨ, ਉਹਨਾਂ ਵਿੱਚ ਮੈਂ ਦਰਮਿਆਨ ਹੁੰਦਾ ਹਾਂ। ਯਾਨੀ ਕਿ ਜੋ ਦੋ ਜਾਂ ਤਿੰਨ ਉਹ ਹੋ ਗਏ ਲੋਕ ਜਿਹੜੇ ਇੱਕ ਜਿਊਰੀ ਵਾਂਗੂ, ਉਹ ਜਿਊਰੀ ਦੀ ਗੱਲ ਹੋ ਗਈ, ਤੇ ਖੁਦਾਵੰਦ ਜੋ ਹੈ ਉਹ ਇੱਕ ਜੱਜ ਹੈ, ਨਿਆਂ ਕਰਦਾ ਹੈ, ਤੇ ਕਹਿੰਦਾ ਮੈਂ ਉਹਨਾਂ ਵਿੱਚ ਦਰਮਿਆਨ ਹੁੰਦਾ ਹਾਂ। ਇਹ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਇਹ ਜੋ ਇੱਕ ਵਾਕਿਆ ਹੈ ਮੱਤੀ ਦੀ ਇੰਜੀਲ 18 ਅਧਿਆਇ, ਉਹ ਪ੍ਰਾਰਥਨਾ ਦੀ ਗੱਲ ਨਹੀਂ ਕਰਦਾ, ਬਲਕਿ ਚਰਚ ਮੈਂਬਰਸ਼ਿਪ ਦੇ ਬਾਰੇ ਗੱਲ ਕਰਦਾ।